ਨਹੀਂ ਸਕਦੇ।
ਸਾਡੇ ਰਾਮਗੜੀਆ ਭਾਈਚਾਰਾ ਤੇ ਸੈਨਾ ਭਾਈਚਾਰੇ ਬਾਰੇ ਉਸਨੇ ਜੋ ਬਿਆਨ ਦਿੱਤਾ ਸੀ, ਉਸ ਦੀ ਕੜੀ ਨਿਖੇਧੀ ਕਰਦੇ ਹਾਂ। ਜਿਹੜਾ ਸਾਡਾ ਮੁਸਲਿਮ ਸਮਾਜ ਆ ਪੰਜਾਬ ਦੇ ਵਿੱਚ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਰਾਮਗੜੀਏ ਭਾਈਚਾਰੇ ਨਾਲ ਖੜੇ ਆ, ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈਗਾ, ਉਹ ਹੈਗਾ ਵੋਟ ਲੈਣੀ, ਜਾਂ- ਜਾਂ ਕਿ ਨਾ ਕਿ ਵੀ ਕਿਸੇ ਬਰਾਦਰੀ ਨੂੰ ਟਾਰਗੇਟ ਕਰਨਾ। ਇਸ ਕਰਕੇ ਕਿਰਪਾ ਕਰਕੇ ਇਹ ਜਿਹੜੀ ਹੈਗੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਬੰਦ ਕਰਨ।
ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਔਰ ਰਾਮਗੜੀਆ ਬਰਾਦਰੀ ਨੂੰ ਤੁਸੀਂ ਬਿਲੋਂਗ ਕਰਦੇ ਹੋ। ਤੁਸੀਂ ਜਾਂ ਤਾਂ ਤੁਸੀਂ ਰਾਮਗੜੀਆ ਬਰਾਦਰੀ ਨੂੰ ਇਹ ਕਹਿ ਦਿਓ ਕਿ ਅਸੀਂ ਰਾਮਗੜੀਆ ਬਰਾਦਰੀ ਨਾਲ ਸੰਬੰਧ ਨਹੀਂ ਰੱਖਦੇ, ਤੇ ਜਾਂ ਫਿਰ ਜਿਹੜੇ ਇਹੋ ਜਿਹੇ ਤੁਹਾਡੇ ਅਹ, ਹੋਛੇ ਤੇ ਬੇਵਕੂਫ, ਜਿੱਲਤ ਨਾਲ ਭਰੇ ਹੋਏ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ, ਇਹੋ ਜਿਹੇ ਲੀਡਰਾਂ ਦੀ ਤੁਸੀਂ ਖਿਚਾਈ ਕਰੋ। ਅਸੀਂ ਤੁਹਾਡੇ ਤੋਂ ਇਹ ਰਾਮਗੜੀਆ ਭਾਈਚਾਰਾ ਜੋ ਫਰੀਦਕੋਟ ਤੋਂ, ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ।
ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਜਿਹੜੀਆਂ ਇਹ ਜੀ ਜਿਹੜੀ ਮਾੜੀ ਸ਼ਬਦਾਵਲੀ ਹੈ।